ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਮੈਂ ਗੁਰਿੰਦਰ। ਤੇ ਅੱਜ ਵੀ ਜਿਹੜੀ ਸੱਚੀ ਘਟਨਾ ਉਹ ਤੁਹਾਨੂੰ ਨੈਗੇਟਿਵ ਕਰਨ ਦੇ ਲਈ ਬਿਲਕੁਲ ਨਹੀਂ ਆ, ਤੁਹਾਨੂੰ ਅਲਰਟ ਕਰਨ ਦੇ ਲਈ ਆ। ਜ਼ਿੰਦਗੀ 'ਚ ਕਹਿੰਦੇ ਆ ਨਾ ਬਚ ਕੇ ਮੋੜ ਤੋਂ, ਕਈ ਵਾਰੀ ਆਪਾਂ ਨੂੰ ਕਈ ਮੋੜ ਇਹੋ ਜਿਹੇ ਆਉਂਦੇ ਜਿੱਥੇ ਬਚ ਕੇ ਚੱਲਣ ਦੀ ਲੋੜ ਹੁੰਦੀ ਆ। ਆਪਾਂ ਲਾਪਰਵਾਹੀ ਦੇ ਨਾਲ ਆਪਣੀ ਜ਼ਿੰਦਗੀ ਬਿਲਕੁਲ ਨਹੀਂ ਬਿਤਾ ਸਕਦੇ। ਖਾਸ ਤੌਰ ਤੇ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਲੈ ਕੇ ਅਸੀਂ ਲਾਪਰਵਾਹ ਕਦੇ ਵੀ ਨਹੀਂ ਹੋਣੇ ਚਾਹੀਦੇ। ਇਹੋ ਜਿਹੀ ਇੱਕ ਜਿਹੜੀ ਘਟਨਾ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ ਉੱਤਰਾਖੰਡ ਦੀ, ਜਿਹੜਾ ਉੱਥੇ ਇੱਕ ਊਧਮ ਸਿੰਘ ਨਗਰ ਆ, ਉੱਥੋਂ ਦੀ ਇਹ ਘਟਨਾ ਵਾ ਜੀ। 2 ਅਪ੍ਰੈਲ 2022 ਨੂੰ ਸਵੇਰੇ 11 ਵਜੇ ਇੱਕ ਮਾਂ ਆਪਣੇ ਬੱਚੇ ਨੂੰ ਲੱਭ ਰਹੀ ਆ, ਆਪਣੇ ਪੁੱਤ ਨੂੰ ਲੱਭ ਰਹੀ ਆ, ਜਿਹਦੀ ਉਮਰ 14 ਸਾਲ ਆ ਤੇ ਉਹਦਾ ਨਾਮ ਹੈ ਜੀ ਬਿੱਟੂ। ਉਹ ਸਾਰੇ ਪਾਸੇ ਦੇਖਦੀ ਆ, ਉਹਨੂੰ ਆਪਣਾ ਮੁੰਡਾ ਬਿੱਟੂ ਕਿਤੇ ਵੀ ਨਹੀਂ ਮਿਲ ਰਿਹਾ। ਆਂਢ ਗੁਆਂਢ ਜਾਂਦੀ ਆ, ਆਲੇ ਦੁਆਲੇ ਜਿੱਥੇ ਵੀ ਉਹਨੂੰ ਲੱਗਦਾ ਕਿ ਬਿੱਟੂ ਜਾ ਸਕਦਾ, ਸਾਰੇ ਕਿਤੇ ਪਤਾ ਕਰਦੀ ਆ। ਬਿੱਟੂ ਦੇ ਦੋਸਤਾਂ ਨੂੰ ਵੀ ਪੁੱਛਦੀ ਆ, ਕਿਸੇ ਨੂੰ ਨਹੀਂ ਪਤਾ ਕਿ ਬਿੱਟੂ ਕਿੱਥੇ ਆ। ਬਿੱਟੂ ਕੋਲ ਫੋਨ ਉਸ ਸਮੇਂ ਜ਼ਰੂਰ ਸੀ, ਪਰ ਫੋਨ ਉਹ ਚੱਕ ਨਹੀਂ ਰਿਹਾ ਸੀ। ਮਾਂ ਬਹੁਤ ਘਬਰਾਉਂਦੀ ਆ। ਉਹਦੇ ਕੋਲ ਇੱਕ ਜਗ੍ਹਾ ਜਿਹੜੀ ਬਚੀ ਸੀ ਜਿੱਥੇ ਉਹ ਬਿੱਟੂ ਨੂੰ ਲੱਭ ਸਕਦੀ ਸੀ, ਬਿੱਟੂ ਜਿੱਥੇ ਜਾ ਸਕਦਾ ਸੀ, ਉਹ ਐਂਡ ਦੇ ਉੱਤੇ ਉੱਥੇ ਪਹੁੰਚਦੀ ਆ। ਉਹ ਸੀਗੀ ਜੀ ਬਿੱਟੂ ਦੀ ਚਾਚੀ ਦਾ ਘਰ, ਮਤਲਬ ਕਿ ਬਿੱਟੂ ਦੀ ਮਾਂ ਦੀ ਜਿਹੜੀ ਦਰਾਣੀ ਆ, ਉਹ ਉਹਦੇ ਨਾਲ ਹੀ ਕੁਝ ਦੂਰੀ ਤੇ ਉਹਨਾਂ ਦਾ ਘਰ ਸੀ। ਉੱਥੇ ਜਾਂਦੀ ਆ ਤੇ ਉਹਨੂੰ ਜਦੋਂ ਪੁੱਛਣ ਹੀ ਲੱਗਦੀ ਆ ਕਿ ਬਿੱਟੂ ਇੱਥੇ ਤਾਂ ਨਹੀਂ ਆਇਆ। ਜਦ ਨੂੰ ਦਰਵਾਜ਼ਾ ਜਿਹੜਾ ਉਹ ਖੁੱਲ੍ਹਦਾ ਤਾਂ ਉਹ ਦੇਖਦੀ ਆ ਤੇ ਵੀ ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਨ ਹੀ ਲੱਗਦੀ ਆ, ਉਹ ਬਿੱਟੂ ਤੇ ਉਹਦੀ ਚਾਚੀ ਨੂੰ ਆਪੱਤੀਜਨਕ ਹਾਲਤ ਦੇ ਵਿੱਚ ਦੇਖਦੀ ਆ। ਜਾਣੀ ਕਿ ਦਰਵਾਜ਼ਾ ਖੁੱਲ੍ਹਾ ਸੀ ਤੇ ਦਰਵਾਜ਼ਾ ਖੋਲ੍ਹ ਕੇ ਜਦੋਂ ਬਿੱਟੂ ਦੀ ਮਾਂ ਅੰਦਰ ਵੜਦੀ ਆ, ਉਹ ਦੇਖ ਕੇ ਉਹਦੇ ਹੋਸ਼ ਉੱਡ ਜਾਂਦੇ ਆ। ਉਹਨੂੰ ਕੁਝ ਵੀ ਸਮਝ ਨਹੀਂ ਆ ਰਹੀ ਕਿ ਇਹ ਉਹਦੇ ਸਾਹਮਣੇ ਕੀ ਸੀਨ ਆ ਗਿਆ। ਚੁੱਪ ਕਰਕੇ ਉੱਥੋਂ ਆ ਜਾਂਦੀ ਆ ਤੇ ਆ ਕੇ ਘਰੇ ਆ ਕੇ ਰੋਣ ਲੱਗ ਜਾਂਦੀ ਆ ਉੱਚੀ ਉੱਚੀ। ਤਾਂ ਉਹਦਾ ਜਿਹੜਾ ਘਰ ਵਾਲਾ ਬਿੱਟੂ ਦਾ ਪਿਓ ਆ ਜਿਹੜਾ, ਉਹ ਉਹਨੂੰ ਪੁੱਛਦਾ ਕਿ ਕੀ ਹੋਇਆ। ਉਹ ਉਹਨੂੰ ਸਾਰੀ ਗੱਲ ਦੱਸਦੀ ਆ ਤਾਂ ਉਹ ਵੀ ਬਹੁਤ ਹੈਰਾਨ ਹੋ ਜਾਂਦਾ, ਉਹਦੇ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਵੀ ਇਹ ਮੇਰੇ 15 ਸਾਲ ਦੇ ਪੁੱਤ ਨੇ ਕੀ ਕੀਤਾ, ਉਹ ਵੀ ਆਪਣੀ ਚਾਚੀ ਦੇ ਨਾਲ। ਚਲੋ ਉਹ ਕਿਸੇ ਤਰ੍ਹਾਂ ਆਪਣੇ ਮਨ ਨੂੰ ਸੰਭਾਲ ਕੇ ਬਿੱਟੂ ਦੇ ਘਰ ਆਉਣ ਦੀ ਉਡੀਕ ਕਰਦੇ ਨੇ, ਪਰ ਉਹਨਾਂ ਨੂੰ ਇਹ ਵੀ ਡਰ ਸੀ ਕਿ ਬਿੱਟੂ ਹੁਣ ਸਹਿਮ ਨਾ ਜਾਵੇ, ਕਿਤੇ ਕੋਈ ਹੋਰ ਸਟੈਪ ਨਾ ਚੱਕ ਲਵੇ। ਉਹ ਆਪ ਜਾ ਕੇ ਉੱਥੋਂ ਬਿੱਟੂ ਨੂੰ ਲੈ ਕੇ ਆਉਂਦਾ, ਘਰੇ ਆ ਕੇ ਸਾਰੀ ਉਹਨੂੰ ਗੱਲ ਪੁੱਛਦਾ ਵੀ ਤੂੰ ਦੱਸ ਕੀ ਹੋਇਆ ਤੇਰੇ ਨਾਲ, ਤੈਨੂੰ ਇਹ ਸਾਰਾ ਕੁਝ ਕਰਨ ਦੀ ਕੀ ਲੋੜ ਪਈ। ਤਾਂ ਬਿੱਟੂ ਸ਼ੁਰੂ ਤੋਂ ਲੈ ਕੇ ਜਿਹੜੀ ਉਹਦੇ ਨਾਲ ਇਹ ਸਾਰਾ ਕੁਝ ਕਿੱਥੋਂ ਸ਼ੁਰੂ ਹੋਇਆ ਸੀ ਉਹ ਦੋਨਾਂ ਦੇ ਵਿੱਚ ਉਹ ਸਾਰਾ ਦੱਸਦਾ ਵਾ। ਤੇ ਜਦੋਂ ਉਹ ਦੱਸਣ ਤੋਂ ਬਾਅਦ ਉੱਥੇ ਜਿਹੜਾ ਪਰਿਵਾਰ ਆ, ਬਿੱਟੂ ਦੇ ਮਾਂ ਪਿਓ ਇਹ ਫੈਸਲਾ ਲੈਂਦੇ ਨੇ ਕਿ ਇਸ ਗੱਲ ਦੀ ਜਿਹੜੀ ਸ਼ਿਕਾਇਤ ਆ, ਦਰਖਾਸਤ ਆ, ਉਹ ਥਾਣੇ ਜਾ ਕੇ ਦਿੱਤੀ ਜਾਊਗੀ।
ਹੁਣ ਉੱਥੇ ਥਾਣਾ ਵਾ ਜੀ ਟਰਾਂਜ਼ਿਟ ਕੈਂਪ, ਉੱਥੇ ਸ਼ਿਕਾਇਤ ਕਰਨ ਦੇ ਲਈ ਉਹ ਮਾਪੇ ਜਾਂਦੇ ਨੇ ਜੀ। ਉੱਥੇ ਜਦੋਂ ਜਾਂਦੇ ਨੇ ਤਾਂ ਤਾਨੀਆ, ਜਿਹੜੀ ਉਹਦੀ ਚਾਚੀ ਆ, ਉਹਦਾ ਨਾਮ ਤਾਨੀਆ ਵਾ, ਉਹਨੂੰ ਬੁਲਾਇਆ ਜਾਂਦਾ ਵਾ। ਉਹ ਤੋਂ ਸਵਾਲ ਕੁਝ ਕਰਨ ਲਈ ਪੁਲਿਸ ਉਹਨੂੰ ਉੱਥੇ ਥਾਣੇ 'ਚ ਬੁਲਾਉਂਦੀ ਆ ਤੇ ਉਹਨੂੰ ਦੱਸਦੀ ਆ ਵੀ ਇਹ ਸਾਰਾ ਕੁਝ ਤੂੰ ਕਿਉਂ ਕੀਤਾ, ਇਹ ਇੱਥੇ ਬਿਆਨ ਕਰ ਵੀ ਇਹ ਤੂੰ ਬਹੁਤ ਵੱਡਾ ਇੱਕ ਜੁਰਮ ਕੀਤਾ ਵਾ, ਇੱਕ ਨਾਬਾਲਗ ਦੇ ਨਾਲ ਸੰਬੰਧ ਬਣਾਉਣੇ, ਤੇ ਇਹ ਤੇਰੇ ਉੱਤੇ ਜਿਹੜੇ ਉਹ ਧਾਰਾਵਾਂ ਉਹਨਾਂ ਨੇ ਦੱਸੀਆਂ ਵੀ ਇਹ ਧਾਰਾਵਾਂ ਤੇਰੇ ਤੇ ਲੱਗਣਗੀਆਂ ਤੇ ਤੈਨੂੰ ਜੇਲ੍ਹ ਹੋ ਸਕਦੀ ਆ। ਫਿਰ ਤਾਨੀਆ ਸਾਰਾ ਕਿੱਸਾ ਦੱਸਦੀ ਆ ਕਿ ਕਿੱਥੋਂ ਸ਼ੁਰੂਆਤ ਹੋਈ। ਦਰਅਸਲ ਜਿਹੜਾ ਤਾਨੀਆ ਦਾ ਘਰ ਵਾਲਾ ਸੀ ਸਾਹਿਲ, ਉਹਦੀ ਡੈਥ ਹੋ ਚੁੱਕੀ ਆ। ਕਾਫੀ ਲੰਮੇ ਸਮੇਂ ਤੋਂ ਉਹ ਬਿਮਾਰ ਸੀਗਾ, ਕਾਫੀ ਉਹ ਬਿਮਾਰੀ ਦੇ ਨਾਲ ਲੜਿਆ, ਪਰ ਆਖਿਰ ਨੂੰ ਹਾਰ ਗਿਆ ਤੇ ਦਸੰਬਰ 2021 ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਜਦੋਂ ਉਹਦੀ ਮੌਤ ਹੁੰਦੀ ਆ ਤਾਂ ਤਾਨੀਆ ਇਕੱਲੀ ਰਹਿ ਜਾਂਦੀ ਆ ਤੇ ਕਿਤੇ ਨਾ ਕਿਤੇ ਚਲੋ ਉਹ ਵੀ ਇੱਕ ਗੱਲ ਸੀ, ਉਹ ਵੀ ਇੱਕ ਕਾਰਨ ਸੀ ਕਿ ਉਹਨੇ ਆਪਣੇ ਭਤੀਜੇ ਬਿੱਟੂ ਦੇ ਨਾਲ ਉਹ ਸਾਰਾ ਕੁਝ ਕੀਤਾ। ਪਰ ਇਸ ਤੋਂ ਇਲਾਵਾ ਜਿਹੜੇ ਕਾਰਨ ਸਾਹਮਣੇ ਆਏ ਕਿ ਜਿਹੜੇ ਉਹ ਦੋਨੋਂ ਭਰਾ ਨੇ, ਬਿੱਟੂ ਦਾ ਡੈਡੀ ਤੇ ਸਾਹਿਲ, ਬਿੱਟੂ ਦਾ ਚਾਚਾ, ਦੋਨਾਂ ਦੇ ਵਿੱਚ ਝਗੜਾ ਰਹਿੰਦਾ ਸੀ ਕਿਸੇ ਜ਼ਮੀਨ ਨੂੰ ਲੈ ਕੇ। ਦੋਨਾਂ ਦੇ ਵਿੱਚ ਬਹੁਤ ਜ਼ਬਰਦਸਤ ਝਗੜਾ ਸੀਗਾ, ਪਰ ਬਿੱਟੂ ਦਾ ਬਹੁਤ ਕਰਦਾ ਸੀ ਉਹਦਾ ਚਾਚਾ ਜਿਹੜਾ ਸਾਹਿਲ ਸੀ। ਬਿੱਟੂ ਤੋਂ ਬਿਨਾਂ ਉਹ ਨਹੀਂ ਰਹਿ ਸਕਦਾ ਸੀ, ਉਹਦੇ ਨਾਲ ਬਹੁਤ ਪਿਆਰ ਸੀ। ਉਹ ਜ਼ਿਆਦਾਤਰ ਬਿੱਟੂ ਉਹਨਾਂ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ ਆਪਣੇ ਚਾਚਾ ਤੇ ਚਾਚੀ ਦੇ ਕੋਲ। ਕਦੇ ਉਹਦੇ ਨਾਲ ਉਹ ਵਿਤਕਰਾ ਸਾਹਿਲ ਨੇ ਨਹੀਂ ਕੀਤਾ। ਪਰ ਜਿਹੜਾ ਬਿੱਟੂ ਦਾ ਪਿਓ ਸੀ ਉਹ ਇਸ ਗੱਲ ਨੂੰ ਥੋੜ੍ਹਾ ਜਿਹਾ ਨਾਪਸੰਦ ਕਰਦਾ ਸੀ, ਕਦੇ-ਕਦੇ ਰੋਕ ਵੀ ਦਿੰਦਾ ਸੀ ਇਸ ਗੱਲ ਨੂੰ। ਪਰ ਉਹਨਾਂ ਦੋਨਾਂ ਭਰਾਵਾਂ ਦੀ ਆਪਸ ਦੇ ਵਿੱਚ ਜਿਹੜੀ ਲੜਾਈ ਆ, ਉਹ ਕੁਝ ਹਿੱਸਿਆਂ ਨੂੰ ਲੈ ਕੇ ਕਹਿ ਲਓ ਜ਼ਮੀਨ ਦੇ, ਉਹ ਵੱਧਦੀ ਜਾ ਰਹੀ ਸੀ ਦਿਨੋਂ ਦਿਨ। ਉਸ ਤੋਂ ਬਾਅਦ ਜੀ ਜਿਹੜਾ ਇਹ ਕਾਰਨ ਸਾਹਮਣੇ ਆਇਆ ਕਿ ਜਿਹੜਾ ਸਾਹਿਲ ਆ ਉਹਦੀ ਡੈਥ ਕਿਸੇ ਹੋਰ ਵਜ੍ਹਾ ਨਾਲ ਨਹੀਂ, ਉਹਨੂੰ ਇੱਕ ਬਹੁਤ ਭਿਆਨਕ ਬਿਮਾਰੀ ਏਡਜ਼ ਦੀ ਉਹ ਸੀਗੀ, ਉਹਦੇ ਨਾਲ ਉਹਦੀ ਮੌਤ ਹੋਈ। ਬਹੁਤ ਸਾਰੀਆਂ ਦਵਾਈਆਂ ਉਹਨੇ ਖਾਣ ਦੀ ਕੋਸ਼ਿਸ਼ ਕੀਤੀ ਪਰ ਉਹ ਬਚ ਨਹੀਂ ਸਕਿਆ। ਚਾਚੇ ਦੇ ਮਰਨ ਤੋਂ ਬਾਅਦ ਵੀ ਬਿੱਟੂ ਉਹਦੇ ਘਰ ਜਾਂਦਾ ਰਿਹਾ ਆਪਣੀ ਚਾਚੀ ਦੇ, ਤੇ ਇਹ ਸੱਚ ਸਾਹਮਣੇ ਆਇਆ ਕਿ ਉਹ ਜਿਹੜੀ ਤਾਨੀਆ ਮਾਂ ਆਪਣੇ ਘਰ ਵਾਲੇ ਦੇ ਮਰਨ ਤੋਂ ਬਾਅਦ ਬਿੱਟੂ ਨੂੰ ਆਪਣੇ ਪੇਕੇ ਵੀ ਨਾਲ ਲੈ ਜਾਂਦੀ ਆ ਤੇ ਉਹਦੇ ਜਿਹੜੇ ਪੇਕੇ ਨੇ ਉਹ ਪੀਲੀਭੀਤ ਦੇ ਵਿੱਚ ਸੀ। ਕਾਫੀ ਸਮਾਂ ਬਿੱਟੂ ਉੱਥੇ ਰਹਿੰਦਾ ਤੇ ਉੱਥੇ ਹੀ ਦੋਨਾਂ ਦੇ ਪਹਿਲੀ ਵਾਰ ਆਪਸ ਦੇ ਵਿੱਚ ਸਬੰਧ ਬਣੇ।
ਉੱਥੋਂ ਜਦੋਂ ਪੇਕਿਆਂ ਤੋਂ ਉਹ ਵਾਪਸ ਫੇਰ ਇੱਥੇ ਆ ਕੇ ਹੀ ਆਪਣੇ ਸਹੁਰੇ ਘਰ ਰਹਿਣ ਦਾ ਫੈਸਲਾ ਲੈਂਦੀ ਆ ਤਾਨੀਆ, ਤਾਂ ਉੱਥੇ ਫੇਰ ਬਿੱਟੂ ਦਾ ਆਣਾ ਜਾਣਾ ਸ਼ੁਰੂ ਹੁੰਦਾ ਤੇ ਉਹ ਸੰਬੰਧ ਜਿਹੜੇ ਉਹਨਾਂ ਨੇ ਬਣਾ ਲਏ ਸੀ ਉਹ ਉੱਥੇ ਵੀ ਬਣਨੇ ਸ਼ੁਰੂ ਹੋ ਚੁੱਕੇ ਸੀ। ਤੇ ਜਿਹੜੇ ਬਿੱਟੂ ਦੇ ਮਾਪਿਓ ਸੀ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਉਹਨਾਂ ਦਾ ਬੱਚਾ ਕਿੱਥੇ ਜਾ ਰਿਹਾ, ਕਿਉਂ ਜਾ ਰਿਹਾ, ਇੰਨੀ ਦੇਰ ਕਿਉਂ ਲਾਉਂਦਾ ਵਾ, ਵੀ ਹੁਣ ਚਾਚਾ ਵੀ ਨਹੀਂ ਹੈਗਾ। ਤਾਂ ਇਹ ਕਿਤੇ ਨਾ ਕਿਤੇ ਉਹ ਜੇ ਧਿਆਨ ਦੇ ਲੈਂਦੇ ਤਾਂ ਇਹ ਸਾਰਾ ਕੁਝ ਸ਼ਾਇਦ ਜੋ ਅੱਗੇ ਹੋਇਆ ਉਹ ਨਾ ਹੁੰਦਾ। ਉਸ ਤੋਂ ਬਾਅਦ ਜੀ ਬਾਅਦ ਚ ਪਤਾ ਲੱਗਦਾ ਕਿ ਤਾਨੀਆ ਵਾ ਜਿਹੜੀ, ਉਹਨੂੰ ਵੀ ਏਡਜ਼ ਵਰਗੀ ਬਿਮਾਰੀ ਆ, ਉਹਨੇ ਘੇਰਾ ਪਾ ਲਿਆ ਵਾ। ਉਹਨੂੰ ਪਤਾ ਸੀ ਤਾਨੀਆ ਨੂੰ ਕਿ ਮੈਨੂੰ ਇਹ ਬਿਮਾਰੀ ਲੱਗ ਚੁੱਕੀ ਆ ਆਪਣੇ ਘਰ ਵਾਲੇ ਤੋਂ, ਤੇ ਹੁਣ ਉਹ ਬਦਲਾ ਲੈਣ ਦੇ ਲਈ ਆਪਣੇ ਜਿਹੜਾ ਜੇਠ ਉਹਦਾ ਲੱਗਦਾ ਕਿ ਉਹਨਾਂ ਦੀ ਬਣਦੀ ਨਹੀਂ ਸੀ ਆਪਸ ਦੇ ਵਿੱਚ, ਉਹਨੇ ਬਹੁਤ ਬਦਨਾਮ ਕੀਤਾ, ਉਹਨੂੰ ਬਹੁਤ ਬੇਇੱਜ਼ਤ ਕੀਤਾ ਸੀ ਉਹਦੇ ਜਿਉਂਦੇ ਜੀ। ਉਹ ਬਦਲਾ ਲੈਣ ਦੇ ਲਈ ਉਹਨੇ ਬਿੱਟੂ ਨੂੰ ਆਪਣਾ ਨਿਸ਼ਾਨਾ ਬਣਾਇਆ, ਬਿੱਟੂ ਨੂੰ ਸ਼ਿਕਾਰ ਬਣਾਇਆ ਤੇ ਬਿੱਟੂ ਦੇ ਨਾਲ ਇਹ ਸਾਰਾ ਕੁਝ ਕੀਤਾ ਤਾਂ ਕਿ ਉਹਨਾਂ ਦਾ ਜਿਹੜਾ ਕੱਲੋ ਕੱਲਾ ਇੱਕ ਜਿਹੜਾ ਇਕਲੌਤਾ ਪੁੱਤਰ ਆ ਉਹਨੂੰ ਬਿਮਾਰੀ ਲੱਗ ਜੇ ਇਹ ਮੇਰੇ ਵਾਲੀ, ਤੇ ਇਹਦੀ ਜਿਹੜੀ ਜੀਵਨ ਲੀਲਾ ਵਾ ਉਹ ਖਤਮ ਹੋ ਜੇ। ਉਹਨੂੰ ਪਤਾ ਸੀ ਵੀ ਮੈਂ ਤਾਂ ਮਰ ਹੀ ਜਾਣਾ, ਅੱਜ ਨਹੀਂ ਤਾਂ ਕੱਲ੍ਹ ਮੈਂ ਵੀ ਮਰ ਜਾਣਾ, ਤੇ ਉਹਨੂੰ ਵੀ ਨਾਲ ਮਾਰਨਾ ਚਾਹੁੰਦੀ ਸੀ ਇਸ ਤਰੀਕੇ ਦੇ ਨਾਲ। ਉਸ ਤੋਂ ਬਾਅਦ ਜੀ ਦੋਨਾਂ ਤੇ ਜਿਹੜਾ ਦੋਨਾਂ ਦਾ ਮੈਡੀਕਲ ਕਰਾਇਆ ਜਾਂਦਾ ਵਾ, ਪਹਿਲਾਂ ਤਾਨੀਆ ਦਾ ਮੈਡੀਕਲ ਕਰਾਇਆ ਜਾਂਦਾ, ਉੱਥੇ ਕਨਫਰਮ ਹੋ ਜਾਂਦਾ ਕਿ ਇਹਨੂੰ ਇਹ ਬਿਮਾਰੀ ਹੈਗੀ ਆ, ਤੇ ਨਾਲ ਹੀ ਬਿੱਟੂ ਦਾ ਵੀ ਮੈਡੀਕਲ ਕਰਾਇਆ ਜਾਂਦਾ। ਉਹਦੇ ਵਿੱਚ ਇਹ ਆਉਂਦਾ ਵਾ ਉਹਦੇ ਟੈਸਟ ਦੇ ਵਿੱਚ ਕਿ ਇੱਕ ਸ਼ੁਰੂਆਤੀ ਜਿਹੜਾ ਕਣ ਆ ਇਹਦੇ ਵਿੱਚ ਆ ਚੁੱਕਿਆ ਵਾ ਤੇ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹ ਬਿਮਾਰੀ ਇਹਦੀ ਹੋਰ ਵੀ ਭਿਆਨਕ ਰੂਪ ਧਾਰਨ ਕਰ ਸਕਦੀ ਆ। ਡਾਕਟਰਾਂ ਦਾ ਕਹਿਣਾ ਸੀ ਅਸੀਂ ਜਿੰਨੀਆਂ ਮਰਜ਼ੀ ਦਵਾਈਆਂ ਇਹਨੂੰ ਦੇ ਦਈਏ ਪਰ ਇਹ ਜਿਹੜੀ ਬਿਮਾਰੀ ਆ ਇਹਦਾ ਖਹਿੜਾ ਨਹੀਂ ਛੱਡੂਗੀ। ਦਵਾਈਆਂ ਦੇ ਸਿਰ ਤੇ ਇਹਦਾ ਬੋਨਸ ਆ, ਜਿੰਨੀ ਵੀ ਉਮਰ ਇਹ ਕੱਢ ਲੂਗਾ ਇਹ ਇਹਦੇ ਨਸੀਬ ਨੇ। ਤੇ ਉਸ ਤੋਂ ਬਾਅਦ ਤਾਨੀਆ ਦਾ ਵੀ ਇਹੀ ਹਾਲ ਆ ਜਿਹੜਾ ਉਹ ਹੋਣਾ ਸੀ, ਉਹਦੇ ਕੋਲ ਵੀ ਕਿੰਨਾ ਸਮਾਂ ਸੀ ਇਹ ਨਹੀਂ ਸੀ ਉਹਨੂੰ ਪਤਾ, ਪਰ ਫੇਰ ਵੀ ਮੁਕੱਦਮਾ ਦਰਜ ਕੀਤਾ ਗਿਆ ਜੀ ਤਾਨੀਆ ਦੇ ਉੱਤੇ ਕਿ ਉਹਨੇ ਇੱਕ ਬਾਲ ਦਾ ਸ਼ੋਸ਼ਣ ਕੀਤਾ ਵਾ, ਇਹ ਧਾਰਾਵਾਂ ਉਹਦੇ ਤੇ ਲਗਾਈਆਂ ਗਈਆਂ। ਡਾਕਟਰਾਂ ਨੇ ਜਿਹੜੀਆਂ ਦਵਾਈਆਂ ਵੀ ਉਹਨੂੰ ਵੀ ਕੰਟੀਨਿਊ ਕੀਤੀਆਂ, ਪਰ ਉਹਨੂੰ ਨਾਲ ਹੀ ਅਰੈਸਟ ਵੀ ਕੀਤਾ ਗਿਆ, ਜੇਲ੍ਹ 'ਚ ਵੀ ਰੱਖਿਆ ਗਿਆ ਤੇ ਨਾਲ ਨਾਲ ਉਹਨੂੰ ਮੈਡੀਕਲ ਜਿਹੜੀ ਸਰਵਿਸ ਆ, ਮੈਡੀਕਲ ਫੈਸਿਲਿਟੀ ਆ, ਉਹ ਵੀ ਮਿਲੀ। ਉਹਦੀ ਨਾਲ ਤਾਨੀਆ ਦੀ ਇਹ ਜਾਂਚ ਵੀ ਕੀਤੀ ਗਈ ਕਿ ਕੀ ਇਹਨੇ ਕਿਸੇ ਹੋਰ ਦੇ ਨਾਲ ਸੰਬੰਧ ਬਿੱਟੂ ਤੋਂ ਇਲਾਵਾ ਤਾਂ ਨਹੀਂ ਬਣਾਏ, ਤਾਂ ਵੀ ਉਹਨਾਂ ਨੂੰ ਵੀ ਕਿਸੇ ਹੋਰ ਵੀ ਇਨਸਾਨ ਨੂੰ ਇਹ ਬਿਮਾਰੀ ਇਹਨੇ ਲਾਈ ਤਾਂ ਨਹੀਂ ਹੈਗੀ। ਇਹ ਵੀ ਪੁਲਿਸ ਵਾਲਿਆਂ ਨੇ ਪੂਰੀ ਜਾਂਚ ਆ ਜਿਹੜੀ ਕੀਤੀ, ਪਰ ਇੱਦਾਂ ਦਾ ਵੀ ਕੁਝ ਸਾਹਮਣੇ ਨਹੀਂ ਆਇਆ। ਉਹਨੇ ਆਪਣਾ ਸਾਰਾ ਜਿਹੜਾ ਗੁਬਾਰ ਆ ਉਹ ਬਿੱਟੂ ਤੇ ਕੱਢਿਆ, ਬਿੱਟੂ ਤੋਂ ਬਦਲਾ ਲਿਆ, ਉਹਦੀ ਜ਼ਿੰਦਗੀ ਖਰਾਬ ਕਰਤੀ। ਬਿੱਟੂ ਕਿੰਨਾ ਚਿਰ ਇਸ ਦੁਨੀਆ ਦੇ ਉੱਤੇ ਰਹੂਗਾ ਇਹ ਪਰਮਾਤਮਾ ਜਾਣਦਾ ਜੀ। ਸੋ ਇਸ ਕਰਕੇ ਜੀ ਆਪਣੇ ਜਿੱਦਾਂ ਮੈਂ ਕਿਹਾ ਪਹਿਲਾਂ ਸ਼ੁਰੂਆਤ 'ਚ, ਬੱਚਿਆਂ ਦਾ ਖਿਆਲ ਰੱਖਣ ਦੀ ਲੋੜ ਹੈ। ਬੱਚੇ ਕਿੱਥੇ ਜਾਂਦੇ ਨੇ, ਕਿੱਥੇ ਜ਼ਿਆਦਾ ਸਮਾਂ ਬਿਤਾਉਂਦੇ ਨੇ, ਕਿਉਂ ਬਿਤਾਉਂਦੇ ਨੇ, ਇਹ ਸਾਨੂੰ ਪੂਰਾ ਜਿਹੜਾ ਧਿਆਨ ਰੱਖਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲੂੰਗਾ।